ਦੇ ਹੱਕ ਵਿੱਚ ਸੰਘਰਸ਼ ਕਰਨ ਵਾਸਤੇ ਸਹਿਯੋਗ ਦੇ ਰਹੇ ਸੀ। ਇੱਥੇ ਬੈਠੇ ਹੋ ਕੱਲ੍ਹ ਦੇ, ਆਪਾਂ ਰਾਤ ਵੀ ਬਿਤਾਈ ਹੈ, ਹੁਣ ਵੀ ਸਵੇਰ ਤੋਂ ਧੁੱਪ ਵਿੱਚ ਬੈਠੇ ਹਾਂ। ਇੱਥੇ ਇਸ ਧਰਨੇ ਦਾ ਜਿਹੜਾ ਮੰਤਵ ਸੀ, ਆਪਾਂ ਕੱਲ੍ਹ ਧਰਨਾ ਸ਼ੁਰੂ ਕਰਦੇ ਸਮੇਂ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਹੋਮ ਡਿਪਾਰਟਮੈਂਟ ਦੇ ਵਿੱਚ ਜਿਹੜੀ ਸਾਡੀ ਫਾਈਲ ਰੁਕੀ ਹੈ, ਉਹਦਾ ਸਾਨੂੰ ਸਟੇਟਸ ਤੁਰੰਤ ਪਤਾ ਕਰਕੇ ਦਿੱਤਾ ਜਾਵੇ ਤੇ ਉਸ ਫਾਈਲ ਦਾ ਜੋ ਪ੍ਰੋਸੈਸ ਹੈ, ਉਹਨੂੰ ਫਾਸਟ ਕੀਤਾ ਜਾਵੇ। ਇਸ ਮਾਮਲੇ ਵਿੱਚ ਅੱਜ ਇੱਥੇ ADC madam ਆਏ ਸੀ ਪਟਿਆਲਾ ਤੋਂ, DSP sir Jaswinder Singh Tiwana, ਇੱਥੋਂ SDM madam Richa Goyal ਜੀ ਤੇ ਬਿਜਲੀ ਬੋਰਡ ਦੇ ਐਕਸੀਅਨ
ਕਵਰਦੀਪ ਸਿੰਘ। ਕਵਰਦੀਪ।
ਅਮਰਦੀਪ ਸਿੰਘ ਜੀ, ਅਮਰਦੀਪ ਸਿੰਘ ਜੀ ਐਗਜ਼ੈਕਟਿਵ ਮੈਜਿਸਟ੍ਰੇਟ ਨੇ ਇੱਥੇ। ਤੇ ਜਦੋਂ ਇਹ ਮੀਟਿੰਗ ਹੋਈ ਹੈ, ਇੱਥੇ ਸਾਰਾ ਸੰਗਤ ਦੇ ਵਿੱਚ ਬੈਠ ਕੇ ਗੱਲ ਹੋਈ ਹੈ। ਆਪਾਂ ਇਹਨਾਂ ਤੋਂ ਤਿੰਨ ਲੈਟਰ ਰਿਟਨ ਦੇ ਵਿੱਚ ਮੰਗੇ ਸੀ। ਇੱਕ ਤਾਂ ਇਹ ਮੰਗਿਆ ਸੀ ਕਿ ਸਬ ਡਿਵੀਜ਼ਨ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਹੋਮ ਡਿਪਾਰਟਮੈਂਟ ਨੂੰ ਇਹ ਲਿਖਿਆ ਜਾਵੇ ਕਿ ਗੁਰਜੀਤ ਸਿੰਘ ਦੀ ਹਾਲਤ ਹੈ ਜਿਹੜੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਬਹੁਤ ਲੰਮਾ ਸਮਾਂ ਬਤੀਤ ਹੋ ਗਿਆ, ਇਸ ਕਰਕੇ ਜਿਹੜੀ ਇਹ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਹੈ, ਇਹਨੂੰ ਤੇਜ਼ ਕੀਤਾ ਜਾਵੇ। ਉਹ ਦੋ ਲੈਟਰ ਇਹ ਹੋ ਗਏ, ਇੱਕ SDM office ਵੱਲੋਂ, ਇੱਕ DC office ਵੱਲੋਂ। ਤੀਜਾ, ਇਹਨਾਂ ਨੇ ਆਪਣੀ ਮੀਟਿੰਗ ਇੱਕ ਅਰੇਂਜ ਕਰਾਈ ਹੈ ਸੋਮਵਾਰ ਦੀ ਹੋਮ ਸੈਕਟਰੀ ਨਾਲ। ਉਸ ਮੀਟਿੰਗ ਦਾ ਵੀ ਰਿਟਨ ਦੇ ਵਿੱਚ ਇਹ ਲੈਟਰ ਲੈ ਕੇ ਆਪਣੇ ਕੋਲੇ ਆਏ ਨੇ। ਅੱਗੇ ਮੈਂ ਬੇਨਤੀ ਕਰਦਾ ਐਕਸੀਅਨ ਸਾਹਿਬ ਨੂੰ, ਉਹਨੂੰ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇੱਥੇ ਆਪਣਾ ਜੋ ਧਰਨਾ ਚੱਲ ਰਿਹਾ ਹੈ, ਇਸ ਨੂੰ ਖਤਮ ਕਰਨ ਲਈ ਜੋ ਆਪਣੇ ਸੰਗਤ ਵਿਚਕਾਰ ਤੇ ਪ੍ਰਸ਼ਾਸਨ ਵਿਚਕਾਰ ਮੀਟਿੰਗਾਂ ਹੋਈਆਂ ਨੇ, ਉਹ ਮੀਟਿੰਗਾਂ ਦਾ ਵੀ ਉਸ ਨੂੰ ਪੱਤਰ ਦੇ ਰੂਪ ਦੇ ਵਿੱਚ ਮੈਂ ਆਪ ਜੀ ਨੂੰ ਪੇਸ਼ ਕਰਨਾ ਚਾਹੁੰਦਾ।
ਇੱਕ ਸੈਕਿੰਡ ਪਲੀਜ਼ ਸਰ, ਥੋੜਾ ਜਿਹਾ।
ਇਸ ਦੇ ਵਿੱਚ ਜੋ ਵੀ ਆਪਣੀ ਮੀਟਿੰਗ ਦੇ ਦੌਰਾਨ ਜੋ ਸੰਗਤ ਦੀ ਮੰਗ ਸੀਗੀ, ਉਹ ਸਾਰਾ ਕੁਝ ਲਿਖ ਕੇ ਉੱਪਰ ਭੇਜ ਦਿੱਤਾ ਗਿਆ ਉੱਚ ਅਧਿਕਾਰੀਆਂ ਨੂੰ। ਤੇ ਜਿਹੜੀ ਮੀਟਿੰਗ ਹੈ, ਇਹ ਸੋਮਵਾਰ ਨੂੰ ਦੇ ਦਿੱਤੀ ਗਈ ਹੈ। ਜਿਹੜਾ ਇਹ ਅੱਜ ਦਾ ਜਿਹੜਾ ਲੈਟਰ ਸੀਗਾ, ਉਹ ਆਪਣੇ ADC madam ਤੋਂ ਉਹਨਾਂ ਨੂੰ ਸ਼ਾਮ ਤੱਕ ਪਹੁੰਚਦਾ ਕਰ ਦਿੱਤਾ ਜਾਏਗਾ। ਧੰਨਵਾਦ ਜੀ।
ਤੋ ਸੰਗਤ ਜੀ, ਮੀਟਿੰਗ ਇੱਥੇ ਸਾਡੇ ਸਾਰਿਆਂ ਦੇ ਸਾਹਮਣੇ ਹੋਈ ਹੈ ਤੇ ਵਿਚਾਰਾਂ ਜੋ ਹੋਈਆਂ ਸਨ, ਉਹਦੇ ਅਕੋਰਡਿੰਗ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਦੋ ਚਿੱਠੀਆਂ ਦੇ ਦਿੱਤੀਆਂ ਤੇ ਇੱਕ ਚਿੱਠੀ ਜਿਹੜੀ ਹੈ ਥੋੜ੍ਹੀ ਦੇਰ ਤੱਕ ਸਾਨੂੰ ਪਟਿਆਲੇ ਤੋਂ WhatsApp ਦੇ ਰਾਹੀਂ ਪਹੁੰਚ ਜਾਏਗੀ। ਸੋ ਹੁਣ ਅੱਗੇ ਵਿਚਾਰ ਸੰਗਤ ਦੇ ਸਾਹਮਣੇ ਫੇਰ ਹੈ ਕਿ ਦੇਖੋ, ਕੱਲ੍ਹ ਦਾ ਜਿਹੜਾ ਆਪਾਂ ਸੰਘਰਸ਼ ਸ਼ੁਰੂ ਕੀਤਾ ਸੀਗਾ, ਉੱਥੇ ਆਪਾਂ 8 ਮਹੀਨਿਆਂ ਤੋਂ ਬੈਠੇ ਸੀ, ਫਿਰ ਕੱਲ੍ਹ ਇੱਥੇ ਆਏ ਮਜਬੂਰਨ ਵਸ ਕਿ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ ਤੇ ਫਿਰ ਉੱਥੇ ਬਹਿਣ ਦਾ ਕੋਈ ਫਾਇਦਾ ਨਹੀਂ ਸੀ। ਤੁਸੀਂ ਸਾਰੇ ਫੈਸਲਾ ਕੀਤਾ ਵੀ ਇੱਥੇ ਆਪਾਂ ਬੈਠੀਏ। ਅੱਜ ਵੀ ਸਵੇਰ ਦੇ ਉਹ ਕੜਾਕੇ ਦੀ ਧੁੱਪ 'ਚ ਬੈਠੇ ਆ, ਥੱਲੇ ਪੈਰ ਵੀ ਸੜਦੇ ਪਏ ਆ, ਉੱਪਰੋਂ ਤਪਸ਼ ਵੀ ਪੂਰੀ ਹੈ। ਹੁਣ ਆਪਾਂ ਆਪ ਸਭ ਸੰਗਤਾਂ ਦੇ ਸਾਹਮਣੇ ਇਹ ਪੋਜੀਸ਼ਨ ਰੱਖ ਰਹੇ ਆ, ਕਿਉਂਕਿ ਅਕਸਰ ਹੁੰਦਾ ਕਿ ਕਹਿੰਦੇ ਮੋਰਚਿਆਂ ਦੇ ਵਿੱਚ ਅੰਦਰ ਖਾਤੇ ਗੱਲਾਂ ਹੋ ਜਾਂਦੀਆਂ। ਕਿਉਂ ਭਾਈ ਸਾਹਿਬ, ਇਹੀ ਗੱਲਾਂ ਹੁੰਦੀਆਂ ਨੇ ਨਾ ਬਾਅਦ 'ਚ ਵੀ ਪਤਾ ਨਹੀਂ ਉਹ ਜਾ ਕੇ ਕਿੱਥੇ ਉਹਨਾਂ ਨੇ ਕੀ ਗੱਲ ਕਰ ਲਈ। ਜੋ ਗੱਲ ਹੋਈ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਮੀਟਿੰਗ ਵੀ ਇੱਥੇ ਆਪਣੇ ਬੈਠੇ ਹੋਈ ਸੀ। ਕਿਉਂ ਵੀਰ ਜੀ, ਸਾਰੇ ਇੱਥੇ ਸੀਗੇ ਨਾ? ਸਾਰਿਆਂ ਦੇ ਸਾਹਮਣੇ ਗੱਲਾਂ ਹੋਈਆਂ ਸੀ, ਸਾਰਿਆਂ ਦੇ ਸਾਹਮਣੇ ਏਡੀਸੀ ਮੈਡਮ ਨੇ ਪਹਿਲਾਂ ਜਵਾਬ ਦਿੱਤਾ। ਹੁਣ ਉਹਨਾਂ ਨੇ ਆਪਣੇ ਰਿਪਰੈਜ਼ੈਂਟੇਟਿਵ ਜਿਹੜੇ ਐਕਸੀਅਨ ਸਾਹਿਬ ਨੇ, ਉਹਨਾਂ ਨੂੰ ਭੇਜਿਆ। ਸਰਦਾਰ ਫਤਿਹ ਸਿੰਘ ਜੀ, ਸਾਡੇ ਟਿਵਾਣਾ ਸਾਹਿਬ, ਡੀਐਸਪੀ ਸਾਹਿਬ ਸਾਰੇ ਆਏ ਨੇ, ਬਰਾੜ ਸਾਹਿਬ ਸਾਡੇ, ਸੋ ਸੌਰੀ, ਐਸਪੀ ਟਿਵਾਣਾ ਸਾਹਿਬ ਤੇ ਡੀਐਸਪੀ ਸਰਦਾਰ ਫਤਿਹ ਸਿੰਘ ਬਰਾੜ ਸਾਹਿਬ ਜਿਹੜੇ ਨੇ, ਉਹ ਆਏ ਨੇ। ਸੋ ਆਪਾਂ ਹੁਣ ਗੱਲ ਸਾਰੀ ਖੁੱਲ੍ਹ ਕੇ ਆ। ਹਾਂਜੀ, ਹੁਣ ਭਾਈ ਗੁਰਜੀਤ ਸਿੰਘ ਜਿਹੜੇ ਨੇ, ਉਹ ਗੱਲ ਕਰਨ ਜਾ ਰਹੇ ਨੇ ਸੰਗਤ ਨਾਲ।
ਹਾਂਜੀ ਭਾਈ ਸਾਹਿਬ, ਬੋਲੋ ਜੀ। ਹੈਲੋ। ਹੈਲੋ। ਹਾਂਜੀ, ਬੋਲੋ, ਹੁਣ ਬੋਲੋ।
ਵਾਹਿਗੁਰੂ।
ਹਾਂਜੀ, ਹਾਂਜੀ, ਬੋਲੋ।
ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀ ਗੁਰੂ ਪਿਆਰੀ ਸਾਧ ਸੰਗਤ ਦਾ, ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ, ਉਸ ਹੁਕਮ ਤੇ ਗੁਰੂ ਪਿਆਰੀ ਸਾਧ ਸੰਗਤ ਚੱਲ ਪਈ। ਮਰਨ ਕਬੂਲ ਕਰਕੇ, ਜੀਵਨ ਦੀ ਆਸ ਛੱਡ ਕੇ। ਸਾਨੂੰ ਸਾਰਿਆਂ ਨੂੰ ਸਭ ਤੋਂ ਪਹਿਲਾਂ ਸਾਡੇ ਗੁਰੂ ਦਾ ਮਾਨ ਸਨਮਾਨ ਹੈ। ਸਾਡੀਆਂ ਜ਼ਿੰਦਗੀਆਂ, ਸਾਡੇ ਪਰਿਵਾਰ ਉਦੋਂ ਬਾਅਦ ਚ ਨੇ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਸ ਟਾਈਮ ਪ੍ਰਸ਼ਾਸਨ ਆਸ਼ਵਾਸਨ ਦਵਾ ਰਿਹਾ ਹੈ, ਸੀਨੀਅਰ ਬੰਦੇ ਆਪਣੇ ਸਾਰੇ ਅੱਗੇ ਪੈਰਵਾਈ ਕਰ ਰਹੇ ਨੇ, ਤਾਂ ਜਿਵੇਂ ਵੀ ਇਹ ਫੈਸਲਾ ਲੈਂਦੇ ਨੇ, ਉਵੇਂ ਆਪਾਂ ਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ ਹੈ। ਤੇ ਜੇ ਸਰਕਾਰ ਕਿੰਤੂ ਪਰੰਤੂ ਕੱਲ੍ਹ ਨੂੰ ਫੇਰ ਕਰਦੀ ਹੈ, ਫਿਰ ਆਪਾਂ ਸਾਰੇ ਹੀ ਰਲ ਮਿਲ ਕੇ ਕੋਈ ਵੱਡਾ ਐਕਸ਼ਨ ਲਵਾਂਗੇ। ਤਾਂ ਗੁਰੂ ਤੇ ਭਰੋਸਾ ਰੱਖੋ, ਮੋਰਚਾ ਆਪਾਂ ਜਿੱਤਾਂਗੇ, ਪੱਕਾ ਜਿੱਤਾਂਗੇ। ਕਿਉਂਕਿ
ਸਤਿ ਸ੍ਰੀ
ਸਤਿ ਸ਼੍ਰੀ ਅਕਾਲ। ਜਦੋਂ ਪਰਮੇਸ਼ਰ ਦੀ ਕਿਰਪਾ ਹੋਵੇ, ਉਦੋਂ ਸਾਨੂੰ ਕੋਈ ਨਹੀਂ ਹਰਾ ਸਕਦਾ। ਬਸ ਗੱਲ ਇੱਕ ਹੀ ਹੈ, ਅਸੀਂ ਆਪਣੇ ਗੁਰੂ ਨੂੰ ਸਮਰਪਿਤ ਰਹਿਣਾ ਹੈ, ਕਿਸੇ ਬੰਦੇ ਨੂੰ ਸਮਰਪਿਤ ਨਹੀਂ ਹੋਣਾ। ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣਾ ਹੈ। ਉੱਥੋਂ ਸ਼ਕਤੀ ਲੈਣੀ ਹੈ ਅਸੀਂ। ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਵੱਧ ਤੋਂ ਵੱਧ ਜਾਪ ਕਰੋ ਗੁਰੂ ਪਿਆਰਿਓ, ਤਾਂ ਫਤਿਹ ਬਹੁਤ ਨੇੜੇ ਹੈ। ਤਾਂ ਗੁਰੂ ਸਾਹਿਬ ਕਿਰਪਾ ਕਰਨ। ਤਾਂ ਪੰਜ ਜੈਕਾਰੇ ਲਾਈਏ ਆਪਾਂ ਫਤਿਹ ਦੇ, ਤਾਂ ਸਾਰੇ ਭਾਈ ਗੱਜ ਵੱਜ ਕੇ ਜਵਾਬ ਦਿਓ। ਬੋਲੇ ਸੋ ਨਿਹਾਲ। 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 ਬਾਕੀ ਗੁਰੂ ਪਿਆਰਿਓ, ਮੇਰੀ ਫਿਕਰ ਕਰਨ ਦੀ ਲੋੜ ਨਹੀਂ, ਗੁਰੂ ਸਾਹਿਬ ਦੀ ਫੁੱਲ ਕਿਰਪਾ ਹੈ। ਚੜ੍ਹਦੀ ਕਲਾ ਦੇ ਵਿੱਚ ਬੈਠੇ ਹਾਂ, ਤਾਂ ਮਰਦੇ ਦਮ ਤੱਕ ਚੜ੍ਹਦੀ ਕਲਾ ਦੇ ਵਿੱਚ ਹੀ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਭਾਈ ਸਾਹਿਬ ਜੀ ਨੇ ਵੀ ਜੋ ਰਾਏ ਦਿੱਤੀ ਹੈ ਵੀ ਜਿੱਦਾਂ ਆਪਾਂ ਫੈਸਲਾ ਕਰਾਂਗੇ, ਤੁਹਾਡੀ ਕੀ ਰਾਏ ਹੈ ਕਿ ਹੁਣ ਮੋਰਚਾ ਆਪਾਂ ਅੱਜ ਇੱਥੋਂ ਸਮੇਟ ਲਈਏ ਜੀ? 1 ਤਰੀਕ ਨੂੰ, 16 ਤਰੀਕ ਨੂੰ ਮੀਟਿੰਗ ਆਪਣੀ ਹੁੰਦੀ ਹੈ, ਜੇ ਕੋਈ ਪੋਜ਼ਿਟਿਵ ਨਹੀਂ ਆਏਗਾ ਤੇ ਫਿਰ ਆਪਾਂ ਅਗਲਾ ਉਲੀਕ ਲਵਾਂਗੇ। ਠੀਕ ਹੈ ਜੀ। ਜੀ। ਸੋ ਸੰਗਤ ਜੀ, ਇੱਕ ਗੱਲ ਅਸੀਂ ਬਿਲਕੁਲ ਸਪਸ਼ਟ ਪਾਣੀ ਵਾਂਗੂ ਕਰਨਾ ਚਾਹੁੰਦੇ ਹਾਂ ਕਿ ਹਰ ਮੋਰਚੇ ਦੇ ਉੱਤੇ ਇਹੀ ਐਲੀਗੇਸ਼ਨ ਲੱਗਦੇ ਕਿ ਜਿਹੜੇ ਅੱਗੇ ਮੋਹਤਬਰ ਲੱਗੇ ਹੁੰਦੇ, ਉਹਨਾਂ ਦੀ ਪਤਾ ਨਹੀਂ ਕੀ ਗਿੱਟ ਸਿੱਟ ਹੋ ਜਾਂਦੀ ਹੈ। ਸੋ ਇਸੇ ਵਾਸਤੇ ਸਾਡੀ ਹਰ ਮੀਟਿੰਗ ਤੁਹਾਡੇ ਵਿੱਚ ਹੋ ਰਹੀ ਹੈ, ਹਰ ਗੱਲ ਤੁਹਾਡੇ ਸਾਹਮਣੇ ਹੋ ਰਹੀ ਹੈ। ਜੇ ਹੁਣ ਆਪ ਜੀ ਸਹਿਮਤ ਹੋ ਕੇ ਮੋਰਚਾ ਹੁਣ ਇੱਥੋਂ ਸੜਕ ਤੋਂ ਉਠਾ ਕੇ ਫਿਰ ਆਪਾਂ ਜਿੱਥੇ ਆਪਣਾ ਪੱਕਾ ਮੋਰਚਾ ਲੱਗਾ ਉੱਥੇ ਜਾਈਏ, ਤੇ ਮੈਂ ਇੱਕ ਜੈਕਾਰਾ ਬੁਲਾਉਣਾ, ਆਪ ਜੀ ਜਵਾਬ ਦਿਓ ਜੀ। ਬੋਲੇ ਸੋ ਨਿਹਾਲ। ਜਿਹੜੇ ਜਿਹੜੇ ਸਹਿਮਤ ਹੋ, ਹੱਥ ਖੜੇ ਕਰ ਦਿਓ ਇੱਕ ਵਾਰੀ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਜਿਹੜੀ ਸੰਗਤ ਇਸ ਧਰਨੇ ਵਿੱਚ ਸਹਿਯੋਗ ਕਰ ਰਹੀ ਹੈ, ਪਾਰਕ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਆਮ ਲੋਕਾਂ ਨੂੰ ਸਾਡੇ ਧਰਨਾ ਲਾਉਣ ਕਾਰਨ ਕਿਸੇ ਤਰ੍ਹਾਂ ਦੀ ਤਕਲੀਫ ਹੋਈ, ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ। ਪਰ ਸਾਡੀ ਵੀ ਮਜਬੂਰੀ ਸਮਝੋ ਕਿ ਉਹ ਇਨਸਾਨ 8 ਮਹੀਨਿਆਂ ਤੋਂ ਅੱਜ ਬਹੁਤ ਬੁਰੀ ਹਾਲਤ ਵਿੱਚ ਬੈਠਾ ਹੈ। ਸੋ ਅੱਗੇ ਵਾਸਤੇ ਬੇਨਤੀ ਹੈ ਕਿ ਜੋ ਵੀ ਪ੍ਰੋਗਰਾਮ ਦਿੱਤਾ ਜਾਂਦਾ, ਸਾਰੇ ਸਹਿਯੋਗ ਦਿਓ ਤੇ ਇਸ ਕਾਰਜ ਨੂੰ ਸਿਰੇ ਚੜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ।
ਉਸ ਤੇ ਲਵਾਂ ਨੂੰ ਕੀ ਕਹਿੰਦਾ?
ਮੈਂ ਜੋ ਤੈਨੂੰ ਕਹਿ ਰਿਹਾ। ਕੀ ਹੋ ਗਿਆ? ਕੀ ਕਰਨਾ ਜੀ? ਕੀ ਕਰਨਾ?
ਜਾਓ ਭਾਈ ਨੂੰ ਭਾਗ ਲਿਆ।
ਕਿੱਥੇ ਆ? ਉਹ ਹੈਗਾ ਮੋਟਰਸਾਈਕਲ ਉਹਨਾਂ ਕੋਲ? ਉਹਨਾਂ ਕੋਲ ਹੈਗਾ, ਹੈਗਾ। ਮੈਂ ਉੱਥੇ ਆਇਆ।
ਉਹ ਪਲੈਟੀਨਾ ਕੋਲ। ਅੱਗੇ ਚੱਲ ਕੇ ਮੇਰਾ ਬੰਦੇ ਹੋ ਜਾਣਾ।
ਪੱਖੇ ਨਾਲ
ਕਹਿ ਦਿੰਦਾ ਮੈਂ।